ਪੁਲਿਸ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਭੁੱਲਰ ਵਿਖੇ ਵਕਫ ਬੋਰਡ ਵੱਲੋਂ ਜੋ 2 ਕਿੱਲੇ ਜਗ੍ਹਾ ਜਿਸ ਉੱਪਰ ਕਬਰਸਤਾਨ ਬਣਿਆ ਹੋਇਆ ਸੀ, ਉਸ ਕਬਰਸਤਾਨ ਤੇ ਕਬਜ਼ਾ ਕਰਨ ਦੇ ਦੋਸ਼ ਲਗਾਉਂਦਿਆਂ ਹੋਇਆਂ ਪਿੰਡ ਵਾਸੀਆਂ ਵੱਲੋਂ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਵਕਫ ਬੋਰਡ ਅਤੇ ਜਿਸ ਵਿਅਕਤੀ ਕੋਲੋਂ ਉਸ ਕਬਰਸਤਾਨ ਵਿੱਚੋਂ ਮਿੱਟੀ ਪਟਾਈ ਗਈ, ਉਸ ਦੇ ਵਿਰੋਧ ਵਿੱਚ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਸੁਖਮਨਦੀਪ ਸਿੰਘ, ਬਲਵਿੰਦਰ ਸਿੰਘ, ਸੁੱਚਾ ਸਿੰਘ, ਪ੍ਰਗਟ ਸਿੰਘ, ਕਸ਼ਮੀਰ ਸਿੰਘ, ਹੀਰਾ ਸਿੰਘ, ਮੇਜਰ ਸਿੰਘ, ਮਨਦੀਪ ਸਿੰਘ, ਸਾਜਨ ਸਿੰਘ, ਦਵਿੰਦਰ ਸਿੰਘ ਨੇ ਅਤੇ ਪਿੰਡ ਵਾਸੀਆਂ ਨੇ ਦੋਸ਼ ਲਗਾਉਂਦੇ ਹੋਏ ਆਖਿਆ ਕਿ ਗੁਰਮੇਲ ਸਿੰਘ ਪੁੱਤਰ ਅਰੂੜ ਸਿੰਘ ਵੱਲੋਂ ਇਸ ਕਬਰਸਤਾਨ ਦੀ ਜਗ੍ਹਾ ਉੱਤੇ ਨਾਜਾਇਜ਼ ਤੌਰ ਤੇ ਕਬਜ਼ਾ ਕਰਕੇ ਇਸ ਵਿੱਚੋਂ ਮਿੱਟੀ ਪਟਾਈ ਹੈ, ਜੋ ਕਬਰਸਤਾਨ ਵਿੱਚ ਦਫਨਾਏ ਗਏ ਮੁਰਦਿਆਂ ਅਤੇ ਕੰਗਾਲ ਦੀ ਬੇਅਦਬੀ ਕੀਤੀ ਗਈ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਨੇ ਆਖਿਆ ਕਿ ਕਬਰਸਤਾਨ ਦੀ ਜ਼ਮੀਨ ਵਿੱਚੋਂ ਮਿੱਟੀ ਪਟਵਾ ਕੇ ਬਾਹਰ ਵੇਚੀ ਗਈ ਹੈ। ਉਸ ਨਾਲ ਮੁਰਦਾ ਘਰ ਵਿੱਚ ਦਫਨਾਏ ਗਏ ਮੁਰਦਿਆਂ ਦੇ ਪਿੰਜਰ, ਹੱਡੀਆਂ ਅਤੇ ਖੋਪੜੀਆਂ ਵੱਡੀ ਗਿਣਤੀ ਵਿੱਚ ਖਿਲਰੀਆਂ ਹੋਈਆਂ ਹਨ। ਇਹਨਾਂ ਲੋਕਾਂ ਨੇ ਇੱਕ ਸੁਰ ਵਿੱਚ ਇਕੱਤਰ ਹੋ ਕੇ ਕਿਹਾ, ਕਬਰਸਤਾਨ ਦੀ ਮਿੱਟੀ ਪੁੱਟ ਕੇ ਉਸ ਦੀ ਜ਼ਮੀਨ ਉੱਪਰ ਕਬਜ਼ਾ ਕਰਕੇ ਬੇਅਦਬੀ ਕੀਤੀ ਗਈ ਹੈ। ਉਹਨਾਂ ਨੇ ਇਸ ਸਬੰਧ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ।
ਭਾਜੀ ਭੁੱਲਰ ਆ।
ਹਾਂਜੀ।
ਤੇ ਆਪਣਾ ਮੁਹੰਮਦ ਇਸਰਾਈਲ ਨਾਂ ਕਰਕੇ ਸਾਡਾ ਨਾਂ।
ਕੀ ਮਸਲਾ ਜਿਹੜਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਜੀ ਆਪਣੇ ਤਾਂ?
ਭਾਜੀ, ਆਹ ਜਿਹੜੀ ਕਬਰਸਤਾਨ ਦੀ ਜਗ੍ਹਾ ਨਾ ਜਿਹੜੀ, ਇਹ ਪਾਕਿਸਤਾਨ ਵਾਲੇ ਦੀ ਜਗ੍ਹਾ ਆ ਤੇ ਜਿਹੜੇ 2 ਕਿੱਲੇ ਦੀ ਮੰਗ ਹੈ ਸਾਡੀ, ਜਿਹੜੀ ਪਹਿਲੋਂ ਵੀ ਕਾਫੀ ਜਗ੍ਹਾ ਆ, 8.5 ਕਿੱਲੇ, ਇਹਦੇ ਵਿੱਚ ਕਬਰਸਤਾਨ ਦੀ ਜਗ੍ਹਾ ਜਿਹੜੀ ਨਾ, ਤੇ ਬਾਕੀ ਤੇ ਚਲੋ ਜਿਹੜਾ ਵਾਹੁੰਦੇ ਆ, ਵਾਹੁੰਦੇ ਆ, ਤੇ ਬਾਕੀ ਜਿਹੜੇ ਕਬਰਸਤਾਨ ਦੀ ਜਿਹੜੀ 2 ਕਿੱਲੇ ਜਿਹੜੀ ਜ਼ਮੀਨ ਆ, ਤੇ ਉਹ ਜਿਹੜੇ ਇਹਨੇ ਧੱਕੇ ਨਾਲ ਵਾਹ ਕੇ ਤੇ ਪੁੱਟ ਕੇ ਕਿਤੇ ਹੋਰ ਲੈ ਕੇ ਸੁੱਟਤੇ ਆ, ਤੇ ਜਿਹੜੇ ਆਪਣੇ ਬੇਅਦਬੀ ਕਰਨ ਵਾਲੀ ਗੱਲ ਆ, ਤੇ ਇਹਦੇ ਕਰਕੇ ਸਾਨੂੰ ਪ੍ਰਸ਼ਾਸਨ ਨੂੰ ਜਿਹੜਾ ਅਗਨ ਬੋਰਡ ਜਿਹੜੇ ਦਫ਼ਤਰ ਦੇ ਵਿੱਚ ਜਿਹੜੇ ਭੈਣ ਭਰਾ ਜਿਹੜੇ ਆ, ਉਹਨਾਂ ਨੂੰ ਗਾੜੀ ਜਿਹੜੇ ਭੈਣ ਭਰਾ ਸਾਰੇ ਇਕੱਠੇ ਹੋਏ ਆ, ਤੇ ਜਿਹੜੇ ਉਹਨਾਂ ਨੂੰ ਅਪੀਲ ਇਹ ਆ ਤੇ ਸਾਨੂੰ ਜਿਹੜੇ ਕਬਰਸਤਾਨ ਦੀ ਜਿਹੜੀ ਜਗ੍ਹਾ ਆ, ਜਿਹੜੀ ਇਸ ਤਰ੍ਹਾਂ ਵੇਖੋ ਕੀ ਹਾਲ ਕੀਤਾ ਹੈ ਇਹਨਾਂ ਦਾ, ਜਿਹੜਾ ਸਾਡਾ ਸਰਕਲ ਜਿਹੜਾ ਹੈ, ਜਿਹੜਾ ਸਾਨੂੰ
ਹਾਂਜੀ। ਇਹ ਕੌਣ ਪਟਾਈ ਕਰਨ ਡਿਆ ਤੇ ਕੌਣ ਕਰਨ ਡਿਆ ਤੇ ਕੌਣ ਕਰਵਾਉਣ ਡਿਆ, ਕੋਈ ਪਤਾ ਇਹਦਾ ਜੀ?
ਗੁਰਮੇਜ ਸਿੰਘ ਹੈ ਭਾਜੀ।
ਅੱਛਾ ਜੀ।
ਗੁਰਮੇਜ ਸਿੰਘ ਹੈ, ਇਹ ਇਹਨਾਂ ਨੇ ਆਂਦੇ।
ਕਿਹੜੇ ਪਿੰਡ ਦਾ ਹੈ?
ਇਹ ਪਿੰਡ ਭੁੱਲਰ ਦਾ ਹੀ ਆ। ਤੇ ਉਹਦੇ ਗੁਰਮੇਜ ਸਿੰਘ ਆਂਦੇ ਇਹ ਅਸੀਂ ਪਟਾਈ ਤਾਂ ਕੀਤੀ ਆ ਤੇ ਸਾਨੂੰ ਅਗਨ ਬੋਰਡ ਵੱਲੋਂ ਸਾਨੂੰ ਹਾਂ, ਵਕਫ ਬੋਰਡ ਵੱਲੋਂ ਜਿਹੜੇ ਸਾਡੇ ਜਿਹੜੇ ਅਸੀਂ ਉੱਥੋਂ ਸਾਨੂੰ ਪਟਾ ਕਰਾਇਆ ਤੇ ਪਟੇ ਕਰਕੇ ਅਸੀਂ ਆਪਣੇ ਪਟਾਈ ਕਰ ਰਹੇ ਹਾਂ।
ਵਕਫ ਬੋਰਡ। ਇਹਦੇ ਵਿੱਚ ਕੋਈ ਤੁਹਾਡੇ ਮਤਲਬ ਕਿ ਪੁਰਾਣੀਆਂ ਜਿਵੇਂ ਤੁਹਾਡੀਆਂ ਕਬਰਾਂ ਜਿਹੜੀਆਂ ਦੱਬੀਆਂ ਸੀ, ਉਹ ਵੀ ਕੋਈ?
ਹਾਂਜੀ, ਹਾਂਜੀ, ਉਹ ਵੀ ਜੇ ਪੁਰਾਣੇ ਜਿਹੜੇ ਮੁਰਦੇ ਨੇ, ਜਿਸ ਤਰ੍ਹਾਂ ਬਜ਼ੁਰਗ ਹਾਂਜੀ, ਹਾਂਜੀ, ਕੰਕਾਲ ਬੜੇ ਨਿਕਲੇ ਆ ਜਿਹੜੇ ਤੁਹਾਡੇ ਲੋਪੋਕੇ ਸਾਈਡ ਤੇ ਕਿਸੇ ਦੇ ਘਰ ਕਿਸੇ ਦੇ ਪੈਲੀ ਸੁੱਟੇ ਆ ਉਧਰਲੇ ਸਾਈਡ ਤੇ, ਉਹ ਕਿਸੇ ਦੇ ਆਪਣੇ ਸਿਰ ਨਿਕਲਿਆ ਤੇ ਉੱਥੇ ਬੰਦ ਕਰਾਏ ਗਏ।
ਕੰਕਾਲ ਨਿਕਲੇ ਉਹਨਾਂ ਦੇ ਮਤਲਬ ਕਿ? ਅੱਛਾ, ਇੱਥੇ ਵੀ ਹੈਗੇ ਤੁਹਾਡੇ ਕੋਲ ਮੌਜੂਦਾ ਵੀ ਹੈਗੇ?
ਭੱਠੇ ਤੇ ਵੀ ਆ। ਇੱਥੇ ਭੱਠੇ ਤੇ ਵੀ, ਇੱਥੇ ਪੁੱਛਣਾ ਪੈਣਾ ਜੀ।
ਇਸ ਸੰਬੰਧੀ ਤੁਸੀਂ ਵਕਫ ਬੋਰਡ ਨੂੰ ਸੂਚਿਤ ਕੀਤਾ ਕੋਈ ਵੀ?
ਹਾਂਜੀ, ਉਹਨਾਂ ਨੂੰ ਸੂਚਿਤ ਪਹਿਲਾਂ ਵੀਡੀਓ ਬਣਾ ਕੇ ਪਾਇਆ। ਭਾਜੀ, ਜਿਹੜਾ ਭੈਣ ਭਰਾ ਜਿਹੜੇ ਮੁਸਲਿਮ ਜਿਹੜੇ ਆ ਨਾ, ਅੱਜ ਤੋਂ ਜਿਹੜੇ ਪੁਰਾਣੇ ਜਿਹੜੇ ਉਹਨਾਂ ਦੇ ਹੱਡੀਆਂ ਜਿਹੜੇ ਆ ਤੇ ਇਸ ਤਰ੍ਹਾਂ ਕਰੀ ਦਫਨਾਉਣ ਕਰਕੇ ਬੇਅਦਬੀ ਵਾਲੀ ਗੱਲ ਆ। ਤੇ ਜਿਹੜੇ ਪ੍ਰਸ਼ਾਸਨ ਆ, ਜਿਹੜੇ ਉਹਨਾਂ ਗਾੜੀ ਅਪੀਲ ਆ, ਜਿਹੜੇ ਅਗਨ ਬੋਰਡ ਦੇ, ਜਿਹੜੇ ਸਾਡੇ ਆ ਕਬਰਸਤਾਨ ਦੀ ਜਿਹੜੀ ਜਗ੍ਹਾ ਆ, ਇਹਦੇ ਕਰਕੇ ਇਹਨੂੰ ਛੱਡੀ ਜਾਵੇ।
ਤੇ ਜੇ ਨਹੀਂ ਕੋਈ ਮੰਗਾਂ ਪੂਰੀਆਂ ਹੁੰਦੀਆਂ, ਕੀ ਤੁਸੀਂ ਕਰੋਗੇ ਆਉਣ ਵਾਲੇ?
ਇਹ ਭੈਣ ਭਰਾ ਹੁਣ ਸਾਰੇ ਪਿੰਡ ਦੇ ਨਾਲ ਮਿਲ ਕੇ ਜਿਹੜੇ ਅਸੀਂ ਇਹਨਾਂ ਦੇ ਬਾਰੇ ਆਪਾਂ ਅੱਗੇ ਕਾਰਵਾਈ ਕਰਾਂਗੇ।
ਅਸੀਂ ਧਰਨਾ ਦਾਂਗੇ।
ਧਰਨਾ ਵੀ ਦੇਵਾਂਗੇ ਜੀ।
ਨਿਕਲਦੇ ਆ। ਭਾਜੀ, ਜੇ ਨਾ ਸਾਨੂੰ ਇਨਸਾਫ ਮਿਲੇ, ਅਸੀਂ ਰੋਡ ਜਾਮ ਕਰਕੇ ਫਿਰ ਆਪਣੇ ਇਨਸਾਫ ਮੰਗਾਂਗੇ। ਹਾਂਜੀ, ਇਹ ਚੀਜ਼ ਕਰਕੇ।
ਇਹ ਕੀ ਹੈ?
ਹਾਂਜੀ।
ਕਿਹੜਾ ਪਿੰਡ ਤੇ ਕੀ ਨਾਂ ਜੇ?
ਮੇਰਾ ਨਾਮ ਵੀਰਾ ਮਸੀਹ, ਪਿੰਡ ਮੇਰਾ ਭੁੱਲਰ ਆ।
ਹਾਂਜੀ, ਕੀ ਮਸਲਾ ਜਿਹੜਾ ਅੱਜ?
ਮਸਲਾ ਇਹ ਆ ਜੀ, ਆਹ ਕਬਰਸਤਾਨ ਦਾ ਮਸਲਾ ਆ। ਆਹ ਜਿਹੜੀਆਂ ਭੁੱਲਰਾਂ ਦੇ ਵਿੱਚ ਕਬਰਾਂ ਆ, ਇਹ ਪੁਰਾਣੇ ਬਜ਼ੁਰਗ ਦੱਸਦੇ ਆ ਵੀ ਜਦੋਂ ਦਾ ਕਿਤੇ ਪਿੰਡ ਵਸਿਆ ਨਾ, ਉਦੋਂ ਦੀਆਂ ਕਿਤੇ ਕਬਰਾਂ, ਅੱਜ ਤੋਂ 200, 250 ਸਾਲ ਪੁਰਾਣੀਆਂ। ਤੇ ਇੱਕ ਜ਼ਿਮੀਂਦਾਰ ਵਾਹੀ ਜਾਣ ਡਿਆ। ਤੇ ਆਹ ਵੇਖੋ, ਵਿੱਚੋਂ ਕੁਰੰਗ ਨਿਕਲਣ ਡਏ ਨੇ, ਖੋਪੜੀਆਂ, ਇਹ ਸਿਰ ਦੀ ਖੋਪੜੀ ਆ, ਇਹ ਥੱਲੇ ਵੇਖੋ ਗੋਡਾ ਆ, ਤੇ ਇਹ ਪੁਰਾਣੇ ਜਿਹੜੇ ਆ ਕੁਰੰਗ ਨਿਕਲਣ ਡਏ ਨੇ, ਜਿਹੜੇ ਵਿਚਾਰੇ ਕਿਤੇ ਪੁਰਾਣੇ ਕਿਤੇ ਬਜ਼ੁਰਗ ਨੱਪੇ ਸੀ। ਥੋੜ੍ਹਾ ਜਿਹਾ ਉੱਚੇ ਕਰਕੇ ਰੱਖੋ। ਭਰਾ ਵਾਹੁਣ ਡਿਆ, ਉਹਦਾ ਨਾਂ ਹੈਗਾ ਗੇਜਾ।
ਹਾਂਜੀ।
ਪਿੰਡ ਉਹਦਾ ਭੁੱਲਰ ਆ। ਸਨ ਆਫ ਉਹਦਾ, ਉਹਦੇ ਡੈਡੀ ਦਾ ਨਾਂ ਹੈਗਾ ਰੂੜਾ।
ਹਾਂਜੀ।
ਤੇ ਸਾਡੀ ਮੰਗ ਵਕਫ਼ ਬੋਰਡ ਵਾਲਿਆਂ ਦੇ ਅਗਾੜੀ ਇਹ ਆ ਵੀ ਇਹ ਜਿਹੜਾ ਆ ਵੇਖੋ, ਸਭ ਤੋਂ ਪਹਿਲਾਂ ਆ ਜਿਹੜੀ ਮਿੱਟੀ ਇਹਨਾਂ ਨੇ ਪੁੱਟੀ ਆ ਕਬਰਸਤਾਨ ਦੇ ਵਿੱਚ, ਇਹਨਾਂ ਨੇ ਖੂਹ ਪਾਤੇ ਆ। ਬਾਈ ਫਰਜ਼ ਜਦੇ ਕਿਤੇ ਬਾਰਿਸ਼ ਹੁੰਦੀ, ਕਿਤੇ ਮੀਂਹ ਪਵੇ, ਇੱਥੇ ਪਾਣੀ ਦਾ ਛੱਪੜ ਲੱਗ ਜਾਣਾ। ਇਹ ਜਿਹੜੀ ਮਿੱਟੀ ਪੁੱਟੀ ਆ ਕਬਰਾਂ ਦੇ ਵਿੱਚੋਂ, ਇਹਦਾ ਜ਼ਿੰਮੇਵਾਰ ਜਿਹਨੇ ਮਿੱਟੀ ਪੁੱਟੀ ਆ, ਚਾਹੇ ਜ਼ਿੰਮੇਵਾਰੀ ਹੁਣ ਉਹਦੀ ਹੋਊਗੀ, ਉਹ ਪਵਾ ਕੇ ਦਵੇ ਸਾਨੂੰ, ਤੇ ਚਾਹੇ ਵਕਫ਼ ਬੋਰਡ ਵਾਲਿਆਂ ਦੀ ਜ਼ਿੰਮੇਵਾਰੀ ਹੋਊਗੀ।
ਪਿੰਡ ਜੀ?
ਮੈਂ ਸਵਰਨ ਸਿੰਘ, ਪਿੰਡ ਭੁੱਲਰ।
ਹਾਂਜੀ, ਕੀ ਮਸਲਾ ਜਿਹੜਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਜੇ ਕਬਰਾਂ 'ਚ ਜੀ ਇੱਥੇ?
ਇਹ ਕਬਰਾਂ ਜਦੋਂ ਤੋਂ ਪਿੰਡ ਬੱਝਾ ਨਾ, ਉਦੋਂ ਤੋਂ ਹੀ ਇਹ ਮੁਸਲਮਾਨਾਂ ਦੀਆਂ ਕਬਰਾਂ ਇੱਥੇ ਚੱਲ ਰਹੀਆਂ ਨੇ। ਤੇ ਲਾਗੇ ਸੂਦ ਕਾਸ ਮਜਬੀ ਸਿੰਘ ਨੇ, ਉਹ ਵੀ ਲਾਗੇ ਸ਼ਿਕਾਰ ਕਰਦੇ ਰਹੇ ਆ। ਇਹ ਜਦੋਂ ਤੋਂ ਥਾਂ, ਉਦੋਂ ਤੋਂ ਹੀ ਇੱਥੇ ਅਸੀਂ, 80 ਸਾਲ ਮੇਰੀ ਉਮਰ ਹੋ ਗਈ ਆ, ਅਸੀਂ ਵੀ ਪਾਕਿਸਤਾਨ ਤੋਂ ਪਹਿਲਾਂ ਦਾ ਤਕਰੀਬਨ ਇੱਥੇ ਜਦੋਂ ਦਾ ਪਿੰਡ ਬੱਝਾ ਉਦੋਂ ਦੀਆਂ ਮੜ੍ਹੀਆਂ ਨੇ। ਇਹ ਬੇਨਤੀ ਆ ਵਕਫ਼ ਬੋਰਡ ਵਾਲਿਆਂ ਅਗਾੜੀ, ਇਹ ਕਬਰਸਤਾਨ ਛੱਡਿਆ ਜਾਵੇ।
ਇਹ ਜਿਹੜਾ ਹੁਣ ਪਟਾਈ ਹੋਣ ਡਈ, ਇਹ ਕੌਣ ਕਰਨ ਡਿਆ ਕਿ ਉਹ ਰੁਕਾਉਣ ਡਿਆ ਜਾਂ ਕਿ ਕੀ ਆ ਜਿਹੜਾ ਮਸਲਾ ਅੱਜ ਦਾ, ਜਿਹੜੀ ਪਟਾਈ ਹੋ ਗਈ ਆ ਜਾਂ?
ਇਹ ਪਟਾਈ ਬਾਰੇ ਇਹ ਦੱਸਦੇ ਆਪੇ ਇੱਥੇ।
ਪਟਾਈ ਬਾਰੇ ਭਾਜੀ ਗੇਜਾ ਜੀ।
ਇਹ ਮੁਸਲਮਾਨ ਦੱਸਦੇ ਆ ਜੀ। ਮੁਸਲਮਾਨ ਦੱਸਦੇ ਆ।
ਹਾਂਜੀ।
ਗੱਲ ਯਾਰ, ਤੁਸੀਂ ਤੇ ਚੁੱਪ, ਸਿੱਧੀ ਗੱਲ।
ਅੱਛਾ ਜੀ।
ਜਾ ਜਾ ਕਰਾਉਣਾ।
ਗੁਰਮੇਜ ਸਿੰਘ ਕਰਾਉਣ ਡਿਆ।
ਅੱਛਾ ਜੀ।
ਕਰਾਉਂਦਾ, ਰੂੜ ਸਿੰਘ ਦਾ ਪੁੱਤ।
ਅੱਛਾ ਜੀ, ਇਹ ਕਿੰਨਾ ਥਾਂ ਜਿਹੜਾ ਕਬਰਾਂ ਦਾ ਵਾ, ਇਹ ਕਿੰਨਾ ਕੁ?
ਥੋੜਾ ਬਣਾਉਣਾ
ਇਹ ਥਾਂ 7.75 ਕਿੱਲੇ ਥਾਂ ਵਾ।
ਅੱਛਾ ਜੀ।
ਸਾਰਾ ਜਿੰਨਾ ਕਬਰਸਤਾਨ ਦਾ ਸਾਰਾ। ਅੱਛਾ। ਇਹ ਜਿਹੜਾ ਪਿਆ ਥਾਂ ਸੀ, ਇਹ ਤੇ ਜਦੋਂ ਤੋਂ ਵੇਖਣ ਡਏ ਅਸੀਂ, ਜਦੋਂ ਤੋਂ ਜੰਮੇ, ਇਸ ਤਰ੍ਹਾਂ ਹੀ ਸਾਰਾ ਪਿਆ।
ਇਹ ਉਦੋਂ ਦੀਆਂ ਕਬਰਾਂ ਹੀ ਨੇ?
ਇਹ ਕਬਰਾਂ ਹੀ ਨੇ।
ਹੁਣ ਤੁਹਾਡੀ ਕੀ ਮੰਗ ਆ?
ਕੀ ਮੰਗ ਹੈ ਤੁਹਾਡੀ ਇਹ?
ਇਹ ਸਾਡੇ ਹੱਕ 'ਚ ਹੋਣਾ ਚਾਹੀਦਾ।
ਇੱਕ ਮਿੰਟ ਬਾਬਾ ਜੀ, ਤੁਹਾਡੇ ਨਾਲ
ਮੰਗ ਆ ਵੀ ਕਬਰਸਤਾਨ ਅਗਾੜੀ, ਮੁਸਲਮਾਨਾਂ ਅਗਾੜੀ ਬੇਨਤੀ ਆ ਸਾਡੀ ਵੀ ਇਹ ਕਬਰਸਤਾਨ ਜਿਸ ਤਰ੍ਹਾਂ ਹੈਗਾ ਸੀ, ਉਸ ਤਰ੍ਹਾਂ ਹੀ ਰਹਿਣ ਦਿੱਤਾ ਜਾਵੇ।
ਹਾਂਜੀ, ਦੋ
ਜਿਹੜੇ ਮਿੱਟੀ ਪੁੱਟਣ ਡਏ ਨੇ।
ਇਹ ਕਦੋਂ ਦੀਆਂ ਕਬਰਾਂ ਇੱਥੇ ਨੇ?
ਇਹ ਤੇ ਜੱਦੀ ਪੁਰਖੀ ਕਬਰਾਂ ਨੇ, ਪੁੱਛਿਆ ਹੈ ਇਹਨਾਂ ਨੂੰ। ਜਦੋਂ ਤੇ ਬੁੱਢਿਆਂ ਨੂੰ ਪੁੱਛ, ਜਦੋਂ ਦਾ ਪਿੰਡ ਵਸਿਆ ਆ।
ਅੱਛਾ, ਤੇਰੇ ਲਾਲੇ ਦੀ ਕਬਰ ਖੜੀ ਆ?
ਮੇਰੇ ਲਾਲੇ ਦੀ ਵੀ ਕਬਰ ਖੜੀ ਆ, ਮੇਰੇ ਅੰਮਾ ਦੀ ਵੀ ਕਬਰ ਲੈ ਗਏ ਨੇ।
ਮੇਰੇ ਭਰਾਵਾਂ ਦੀ ਵੀ।
ਮੇਰੇ ਭਰਾਵਾਂ ਦੀ ਵੀ। ਅਸੀਂ ਕਿੱਧਰ ਜਾਣਾ ਆ? ਅਸੀਂ ਤੇ ਇਹਨਾਂ ਨੂੰ ਵੋਟਾਂ ਪਾਉਂਦੇ ਜੱਟਾਂ ਨੂੰ। ਪਾਉਂਦੇ ਕਿ ਨਹੀਂ? ਕਹਿ ਦੇ, ਕਹਿ ਦੇ, ਨਹੀਂ ਪਾਉਂਦੇ। ਕਿਉਂ ਵੀ ਸਾਰਾ ਸਾਡਾ ਥਾਂ ਹੀ ਪੁੱਟ ਕੇ ਲੈ ਗਏ ਨੇ ਤੇ ਅਸੀਂ ਕਿੱਧਰ ਗਰੀਬਾਂ ਨੇ ਜਾਣਾ? ਸਾਡਾ ਤੇ ਕੋਈ ਥਾਂ ਥੱਥਾ ਵੀ ਨਹੀਂ ਜਿੱਥੇ ਅਸੀਂ ਦਫਨਾ ਦੇਣੇ ਨੇ।
ਕੰਗਾਲ ਫੜ ਕੇ ਦੇ।
ਸੱਚੀ ਗੱਲ ਕਿ ਗਲਤ?
ਨਹੀਂ ਨਹੀਂ, ਸੱਚੀ ਸੱਚੀ ਕਰੀ ਜਾ, ਕਰੀ ਜਾ ਪੁੱਤ, ਕਰੀ ਜਾ।
ਆਹਾ, ਮੈਂ ਤਾਂ ਸਿੱਧੀ ਗੱਲ ਹੀ ਆ। ਵੋਟ ਵਾਲੇ।
Worker board.
Worker board ਗਾੜਿਆਂ ਵਾਲੀ ਮੇਰੀ ਬੇਨਤੀ ਆ ਵੀ ਸਾਨੂੰ ਇਨਸਾਫ ਚਾਹੀਦਾ, ਸਾਡੀਆਂ ਕਬਰਾਂ ਸਾਨੂੰ ਚਾਹੀਦੀਆਂ। ਆ ਵੇਖ ਸਾਡੀਆਂ।
ਕੁਰੰਗਾ।
ਇੱਧਰ ਵੇਖ ਕੁਰੰਗਾ, ਇੱਧਰ ਵੇਖੋ।
ਇਹ ਕਿੰਨੇ ਕੁ ਨਿਕਲੇ ਸੀ ਇੱਥੋਂ? ਹੋਰ ਵੀ ਵੇਖਿਆ?
ਬੜੇ ਬੜੇ ਆ, ਜਿੱਧਰ ਮਿੱਟੀ ਗਈ ਆ ਨਾ, ਉੱਧਰ ਜਾ ਕੇ ਵੇਖੋ।
ਸਾਰੇ ਲੈ ਗਏ ਇੱਥੇ।
ਸਾਰੇ ਲੈ ਗਏ ਨੇ, ਜੋ ਕਬਰਾਂ ਨੇ ਨਾ ਪੁਰਾਣੀਆਂ, ਸਭ ਪੁੱਟ ਕੇ ਲੈ ਗਏ ਨੇ। ਅਸੀਂ ਤੇ ਚਿਰਾਗ ਜਗਾਉਣ ਆਉਂਦੀ ਰਹੀ ਆ ਮੈਂ।
ਇਸੇ ਸੰਬੰਧੀ ਵਿਰੋਧੀ ਧਿਰ ਦੇ ਗੁਰਮੇਲ ਸਿੰਘ ਨਾਲ ਜਦੋਂ ਸੰਪਰਕ ਕੀਤਾ ਤੇ ਉਹਨਾਂ ਨੇ ਆਖਿਆ ਕਿ ਉਹਨਾਂ ਵੱਲੋਂ ਇਹ ਜ਼ਮੀਨ ਵਕਫ ਬੋਰਡ ਵੱਲੋਂ ਪਟੇ ਤੇ ਲਈ ਹੋਈ ਹੈ, ਜਿਸ ਵਿੱਚ ਉਹ ਹਰ ਸਾਲ ਠੇਕਾ ਵੀ ਦਿੰਦੇ ਹਨ, ਜਿਸ ਵਿੱਚ ਸਾਰਾ ਰਿਕਾਰਡ, ਰਸੀਦਾਂ ਉਹਨਾਂ ਕੋਲ ਹਨ ਅਤੇ ਜੋ ਲੋਕ ਕਬਰਾਂ ਦੀ ਜਗ੍ਹਾ ਬਾਰੇ ਗੱਲ ਕਰ ਰਹੇ ਹਨ, ਉਹ ਕਬਰਿਸਤਾਨ ਪਿੰਡ ਦੇ ਦੂਜੇ ਪਾਸੇ ਹੈ। ਇਸ ਜਗ੍ਹਾ ਦੀ ਅਸੀਂ ਵਕਫ ਬੋਰਡ ਦੇ ਅਧਿਕਾਰੀਆਂ ਕੋਲੋਂ ਨਿਸ਼ਾਨਦੇਹੀ ਕਰਕੇ ਕਬਜ਼ਾ ਲਿਆ ਹੋਇਆ ਹੈ।
ਇੰਦਰ ਸਿੰਘ, ਪਿੰਡ ਭੁੱਲਰ ਜੀ।
ਇਹ ਜਿਹੜਾ ਇੱਕ ਕੁਝ ਨਾ ਤੁਹਾਡੇ ਤੇ ਮੁਸਲਮ ਭਾਈਚਾਰੇ ਪਿੰਡ ਭੁੱਲਰ ਦੇ ਨੇ ਦੋਸ਼ ਲਾਏ ਨੇ ਵੀ ਤੁਸੀਂ ਜਿਹੜੀ ਆ ਸਾਡੀ ਜਿਹੜੀ ਕਬਰਾਂ ਦੀ ਜਗ੍ਹਾ ਪੁੱਟ ਦਿੱਤੀ ਹੈ ਜੀ ਤੇ ਨਜਾਇਜ਼ ਸਾਡੇ ਚੋਂ ਕੰਕਾਲ ਕੱਢੇ ਤੇ ਇੱਕ ਮਿੱਟੀ ਵੇਚ ਦਿੱਤੀ ਹੈ ਜੀ। ਇਹ ਕੀ ਮਸਲਾ ਜੀ?
ਸਰ, ਕੋਈ ਮਸਲਾ ਨਹੀਂ ਹੈਗਾ। ਸਾਡੇ ਕੋਲ 84-85 ਦਾ ਪਟਾ, ਸਾਡੇ ਕੋਲ ਸਾਰੇ ਰਿਕਾਰਡ, ਸਾਡੇ ਕੋਲ ਡਾਕੂਮੈਂਟ ਸਾਡੇ ਕੋਲ ਨੇ। ਅਸੀਂ ਹਰ ਸਾਲ ਪਟਾ ਤਾਰਦੇ ਹਾਂ। ਇਹ ਸਾਡੇ ਕੋਲ 5 ਕਿੱਲਿਆਂ ਦਾ ਪਟਾ ਵਾ, ਉਹਦੇ ਵਿੱਚ ਹੀ ਸਾਰੀ ਜਗ੍ਹਾ ਪੈਂਦੀ। ਇਹਨਾਂ ਦਾ ਕੋਈ ਜਗ੍ਹਾ ਨਹੀਂ ਹੈਗੀ। ਜਿੱਦਾਂ ਨਿਸ਼ਾਨਦੇਹੀ ਹੋਈ ਆ, ਉਹਨਾਂ ਨੇ ਕਿਹਾ ਵੀ ਹੈਗਾ ਮਹਿਕਮੇ ਨੇ ਵੀ ਸਾਨੂੰ ਕੋਈ ਪ੍ਰੂਫ ਵਿਖਾ ਦਿਓ ਕੋਈ ਤੁਸੀਂ ਜੇ ਹੈਗਾ ਤੇ। ਇਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ ਤੇ ਪ੍ਰੂਫ ਕੋਈ ਨਹੀਂ ਵਿਖਾ ਸਕੇ ਤੇ ਇਹ ਧੱਕੇਸ਼ਾਹੀ ਨਾਲ ਵੈਸੇ ਇਲਜ਼ਾਮ ਸਾਡੇ ਤੇ ਲਾਈ ਜਾਂਦੇ। ਜੇ ਕੋਈ ਇਹਨਾਂ ਕੋਲ ਪ੍ਰੂਫ ਹੈਗਾ ਤੇ ਅਸੀਂ ਹੁਣ ਵੀ ਇਹਨੇ ਸਾਬਤ ਕਰ ਦੇਣ, ਅਸੀਂ ਉਹਨੀ ਜਗ੍ਹਾ ਛੱਡ ਦਾਂਗੇ।
ਇਹਨਾਂ ਦੀਆਂ ਉੱਥੇ ਕਬਰਾਂ ਹੈਗੀਆਂ ਸੀ ਕਿ ਨਹੀਂ? ਕੋਈ ਆਪਣੇ ਦੱਬਦੇ ਦਫਨਾਉਂਦੇ ਕਿ ਨਹੀਂ ਆਪਣੇ?
ਨਹੀਂ ਜੀ ਸਰ, ਉੱਥੇ ਕੋਈ ਇਹਨਾਂ ਦੀਆਂ ਕਬਰਾਂ ਨਹੀਂ ਹੈਗੀਆਂ। ਇਹਨਾਂ ਦਾ 3 ਕਨਾਲਾਂ ਜਿਹੜੀ ਜਗ੍ਹਾ ਵਾ, ਉਹ ਭਿੱਟੇਵੱਢ ਰੋਡ ਤੇ ਮਜ਼੍ਹਬੀਆਂ ਦੀਆਂ ਜਿਹੜੀਆਂ ਸ਼ਮਸ਼ਾਨ ਘਾਟ ਆ, ਉੱਥੇ ਪੈਂਦੇ ਆ। ਤੇ ਅਸੀਂ ਰਜ਼ਾਮੰਦੀ ਦੇ ਨਾਲ ਮਹਿਕਮੇ ਦੇ ਕਹਿਣ ਦੇ ਮੁਤਾਬਕ 3 ਕਨਾਲਾਂ ਥਾਂ ਇਹਨਾਂ ਨੂੰ ਜਿਹੜਾ ਸ਼ਮਸ਼ਾਨ ਘਾਟ ਦਾ ਅਸੀਂ ਆਪਣੇ ਵੱਲੋਂ ਮਹਿਕਮੇ ਦੇ ਤੌਰ ਤੇ ਛੱਡਤਾ ਵਾ।
ਤੇ ਜਿਹੜੇ ਉੱਥੇ ਕੰਕਾਲ ਨਿਕਲਣ ਡਏ, ਉਹ ਕੀ ਮਸਲਾ ਜੀ?
ਉਹ ਕਿਤੇ ਪੁਰਾਣੇ ਆ ਜੀ, ਉਹਦਾ ਬਾਰੇ ਕੋਈ ਪਤਾ ਨਹੀਂ, ਸਾਡੀ ਸੰਭਾਲ ਤੋਂ ਪਹਿਲਾਂ ਦਾ ਹੀ ਕਿਤੇ ਉਹ ਹੈਗਾ ਵਾ। ਸਾਨੂੰ ਤੇ ਨਿਸ਼ਾਨਦੇਹੀ ਕਰਵਾਈ ਮਹਿਕਮੇ ਨੇ, ਨਿਸ਼ਾਨਦੇਹੀ ਕਰਵਾ ਕੇ ਮਹਿਕਮੇ ਦਾ ਪਟਵਾਰੀ ਵੀ ਆਇਆ ਸਾਡੇ ਨਾਲ, ਮਾਲ ਵਿਭਾਗ ਵਾਲੇ ਵੀ ਆਏ, ਸਾਰੇ ਆਣ ਕੇ ਤੇ ਪਿੰਡ ਦੀ ਮਤਲਬ ਕਿ ਮੋਹਤਬਰਾਂ ਦੀ ਨਿਗਰਾਨੀ ਦੇ ਹੇਠ ਨਿਸ਼ਾਨਦੇਹੀ ਕਰਵਾਈ ਸਾਨੂੰ ਇਹਨਾਂ ਸਾਰੇ।
ਇੱਕ ਜਿਹੜੀ ਉਹਨਾਂ ਇਹ ਕਿੰਨੇ ਚਿਰ ਤੋਂ ਤੁਹਾਡੇ ਕੋਲ ਜਗ੍ਹਾ ਹੈ ਜੀ?
ਕਿੰਨੇ ਚਿਰ ਤੋਂ ਜਗ੍ਹਾ ਲਈ ਹੈ?
ਸਾਡੇ ਕੋਲ 84-85 ਤੋਂ ਸਰ ਪਟਾ ਸਾਡੇ ਕੋਲ 84।
ਅੱਛਾ ਜੀ।
ਹਾਂਜੀ, ਉਦੋਂ ਤੋਂ ਪੁਰਾਣੀ ਜਗ੍ਹਾ ਸਾਡੇ ਕੋਲ ਇਹ।
ਹਰ ਸਾਲ ਤੋਂ ਇਹਦਾ ਠੇਕਾ ਕਿਹਨੂੰ ਤਾਰਦੇ ਜੀ?
ਵਕਫ ਬੋਰਡ ਨੂੰ ਤਾਰਦੇ ਸਰ।
ਅੱਛਾ।
ਹਾਂਜੀ, ਆਹ ਸਾਡੇ ਕੋਲ ਰਸੀਦਾਂ ਹੈਗੀਆਂ ਜੀ।
ਇੱਕ ਜਿਹੜਾ ਉਹਨਾਂ ਨੇ ਕਹਿਣ ਡਿਆ ਵੀ ਜਿਹੜੀ ਮਿੱਟੀ ਉੱਥੋਂ ਵੇਚ ਦਿੱਤੀ ਗਈ ਹੈ ਜੀ, ਮਾਈਨਿੰਗ ਕਰਾਈ, ਉਹ ਕਿਹਨੇ ਵਕਫ ਬੋਰਡ ਨੇ ਤੁਹਾਡੇ ਨਾਲ ਰਲ ਕੇ
ਨਹੀਂ, ਉਹ ਅਸੀਂ ਆਪਣੀ ਰਜ਼ਾਮੰਦੀ ਨਾਲ ਚੁਕਾਈ। ਅਸੀਂ ਪੈਲੀ ਪੱਧਰੀ ਕਰਨ ਵਾਸਤੇ ਚੁਕਾਈ ਮਿੱਟੀ, ਕਿਉਂਕਿ ਸਾਡੀ ਪੈਲੀ ਨੂੰ ਉੱਥੋਂ ਪਾਣੀ ਨਹੀਂ ਸੀ ਪੈਣਾ ਉਦਾਂ।
ਉਹਦੀ ਵੀ ਕੋਈ ਕੰਪਲੇਂਟ, ਉਹਦੀ ਦਰਖਾਸਤ ਦਿੱਤੀ ਗਈ ਤੁਸੀਂ ਵਕਫ ਬੋਰਡ ਨੂੰ ਵੀ ਅਸੀਂ ਮਿੱਟੀ ਚੁਕਾਉਣ ਲੱਗੇ ਹਾਂ ਜੀ?
ਨਹੀਂ ਸਰ, ਅਸੀਂ ਨਹੀਂ ਦਰਖਾਸਤ ਦਿੱਤੀ ਕੋਈ ਵਕਫ ਬੋਰਡ।
ਅੱਛਾ ਜੀ, ਉਹਨਾਂ ਪੁੱਛਿਆ ਨਹੀਂ ਗਿਆ ਉਹਨਾਂ ਕੋਲ?
ਹਾਂਜੀ, ਨਹੀਂ, ਉਹ ਤੇ ਅਸੀਂ ਆਹ ਸਾਡੇ ਕੋਲ ਰਸੀਦਾਂ ਹੈਗੀਆਂ ਜੇ, ਜਿਹੜੀਆਂ ਸਾਡੇ ਕੋਲ ਆਹ ਹੁਣ ਦੀਆਂ ਵੀ ਹੈਗੀਆਂ ਜੇ ਤੇ ਪੁਰਾਣੀਆਂ ਵੀ ਰਸੀਦਾਂ ਹੈਗੀਆਂ ਜੇ ਸਾਡੇ ਕੋਲ ਸਾਰੀਆਂ।
ਇਹ ਕਦੋਂ ਤੱਕ ਰਿਹਾ?
ਇਹ ਸਾਡੇ ਕੋਲ 99 ਸਾਲ ਦਾ ਪਟਾ ਜੀ। ਹਾਂਜੀ, ਇਹ ਹਰ ਸਾਲ ਅਸੀਂ ਪੈਸੇ ਤਾਰਦੇ ਇਹਨਾਂ ਦੇ।
ਅੱਛਾ ਜੀ।
ਹਾਂਜੀ, ਹੋਰ ਕੋਈ ਗੱਲਬਾਤ ਪੁੱਛਣੀ? ਇਹ ਸਾਡੇ ਕੋਲ 5 ਕਿੱਲੇ ਤੇ ਸਾਡੇ ਕੋਲ ਪਟਾ ਵਕਫ ਬੋਰਡ ਦਾ ਸਾਡੇ ਕੋਲ ਹੈਗਾ ਜਿਹੜਾ ਵਾਹੁਣ ਡਏ ਜੀ।
5 ਕਿੱਲਿਆਂ ਦਾ?
ਹਾਂਜੀ।
ਅੱਛਾ।
ਤੇ ਇਹਦੇ ਸਬੰਧ ਵਿੱਚ ਤੁਸੀਂ ਮਹਿਕਮੇ ਵਾਲਿਆਂ ਨੂੰ ਆਖਿਆ ਨਹੀਂ ਵੀ ਇਹ ਨਜਾਇਜ਼ ਕਬਜ਼ਾ, ਨਜਾਇਜ਼ ਇੱਥੇ ਕੋਈ ਕਰਨ ਡਏ ਆ?
ਤੁਸੀਂ ਦੱਸਿਆ ਉਹਨਾਂ ਵੀ ਸਾਨੂੰ ਕੋਈ ਤੰਗ ਜਾਂ?
ਹਾਂਜੀ, ਅਸੀਂ ਸਾਰੀ ਉਹਨਾਂ ਨੂੰ ਮਹਿਕਮੇ ਨਾਲ ਗੱਲ ਹੋਈ, ਮਹਿਕਮੇ ਨੇ ਆਣ ਕੇ ਸਾਡੇ ਨਾਲ ਨਿਸ਼ਾਨਦੇਹੀ ਕਰਾਈ ਸਾਰਾ ਨਾਲ। ਮਹਿਕਮੇ ਨੇ ਨਿਸ਼ਾਨਦੇਹੀ ਕਰਵਾਈ ਸਾਡੇ ਨਾਲ ਤੇ ਫੇਰ ਹੀ ਅਸੀਂ ਜਗ੍ਹਾ ਕਵਰ ਕਰਨ ਲੱਗੇ, ਆਪਣੇ ਤੌਰ ਤੇ ਅਸੀਂ ਕਰਨ ਨਹੀਂ ਲੱਗੇ ਤੇ।